ਅੱਜ ਕਾਂਗਰਸ ਪਾਰਟੀ ਦੇ ਸੁਨਾਮ ਤੋਂ ਸੀਨੀਅਰ ਆਗੂ ਜਸਵਿੰਦਰ ਧੀਮਾਨ ਧੂਰੀ ਪਹੁੰਚੇ ਨੇ। ਅੱਜ ਧੂਰੀ ਪਹੁੰਚਣ ਦਾ ਮੁੱਖ ਕਾਰਨ ਕੁਛ?
ਸਾਡਾ ਵੀ ਪੁਰਾਣਾ ਇਤਿਹਾਸ ਹੈ, ਪੰਦਰਾਂ ਸਾਲ ਅਸੀਂ ਵਿਧਾਨ ਸਭਾ ਦੇ ਅੰਦਰ ਰਹੇ ਹਾਂ, ਤਿੰਨ ਵਾਰੀ ਐਮਐਲਏ ਬਣੇ। ਕਿ ਇਹਨਾਂ ਨੂੰ ਅਗਰ ਮੈਂ ਚਿੱਠੀਆਂ ਦੇਣ ਆਇਆ ਨਾ, ਇਹ ਚਿੱਠੀਆਂ ਦਾ ਮਤਲਬ ਇਹ ਆ ਵੀ ਮੇਰੇ ਹੱਥ ਨਾਲ ਦਿੱਤੀਆਂ ਗਈਆਂ ਨੇ, ਤਾਂ ਇਹਦੀ ਜ਼ਿੰਮੇਵਾਰੀ ਮੇਰੀ ਹੈ। ਇਹਦੇ ਲਈ ਧੀਮਾਨ ਖੜ੍ਹੇ ਆ ਇਹਨਾਂ ਦੇ। ਗੱਲ ਮੈਂ ਪਹਿਲਾਂ ਕਿਉਂ ਕਿਹਾ ਵੀ ਮੈਂ ਨਿੱਜੀ ਤੌਰ ਤੇ ਕਹਿ ਰਿਹਾ, ਪਹਿਲਾਂ ਵੀ ਸਾਡਾ ਕੋਈ ਸ਼ਖਸ ਇਹ ਨਹੀਂ ਕਹਿ ਸਕਦਾ ਵੀ ਧੀਮਾਨ ਨੇ ਕਿਸੇ ਆਪਣੇ ਬੰਦੇ ਦੀ ਪਿੱਠ ਲੱਗਣ ਲਈ ਮੈਂ ਖੜੂੰਗਾ। ਤੇ ਜਿਹੜੀ ਤੁਸੀਂ ਭਮੱਕੜਾਂ ਦੀ ਗੱਲ ਕਰਦੇ ਹੋ ਨਾ, ਉਹ ਵਿਚਾਰੇ ਭਮੱਕੜ ਸੀ, ਹਵਾ 'ਚ ਸੀਗੇ, ਝੂਠ ਬੋਲ ਕੇ ਸਰਕਾਰ ਬਣਾ
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S News channel. Congress party ਦੇ ਸੀਨੀਅਰ ਆਗੂ ਅਤੇ ਹਲਕਾ ਇੰਚਾਰਜ ਸੁਨਾਮ ਦੇ ਜਸਵਿੰਦਰ ਸਿੰਘ ਧੀਮਾਨ ਨੇ ਵਿਧਾਨ ਸਭਾ ਹਲਕਾ ਧੂਰੀ ਵਿਖੇ ਸਪੈਸ਼ਲ ਪਹੁੰਚੇ। ਉਹਨਾਂ ਇਸ ਮੌਕੇ ਤੇ ਹਲਕਾ ਧੂਰੀ ਤੋਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਹਰਪ੍ਰੀਤ ਸਿੰਘ ਧੀਮਾਨ ਦੀ ਅਗਵਾਈ ਹੇਠ ਕਈ ਨੌਜਵਾਨਾਂ ਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਸੋਸ਼ਲ ਮੀਡੀਆ ਨਵ ਨਿਯੁਕਤੀ ਪੱਤਰ ਸੌਂਪੇ। ਇਸ ਮੌਕੇ ਤੇ ਗੁਰਦੀਪ ਸਿੰਘ ਭੁੱਲਰ ਨੂੰ ਜਨਰਲ ਸਕੱਤਰ ਜ਼ਿਲ੍ਹਾ, ਰੋਹਿਤ ਜਿੰਦਲ ਨੂੰ ਪ੍ਰਧਾਨ, ਸੰਦੀਪ ਸਿੰਘ ਸੰਨੀ ਸੈਕਟਰੀ ਜ਼ਿਲ੍ਹਾ ਸੰਗਰੂਰ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਨਵ ਨਿਯੁਕਤ ਅਹੁਦੇਦਾਰਾਂ ਵੱਲੋਂ ਜਸਵਿੰਦਰ ਸਿੰਘ ਧੀਮਾਨ ਅਤੇ ਹਰਪ੍ਰੀਤ ਸਿੰਘ ਧੀਮਾਨ ਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਉਹ ਕਾਂਗਰਸ ਪਾਰਟੀ ਲਈ ਦਿਨ ਰਾਤ ਇੱਕ ਕਰ ਦੇਣਗੇ। ਆਓ ਦੇਖਦੇ ਹਾਂ D D S ਨਿਊਜ਼ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ।
ਨਿਊਜ਼ ਚੈਨਲ ਦੇ ਤੇ ਮੈਂ ਹਾਂ ਸੁਖਵਿੰਦਰ ਸਿੰਘ ਪਲਾਹੇ। ਅੱਜ ਕਾਂਗਰਸ ਪਾਰਟੀ ਦੇ ਸੁਨਾਮ ਤੋਂ ਸੀਨੀਅਰ ਆਗੂ ਜਸਵਿੰਦਰ ਧੀਮਾਨ ਧੂਰੀ ਪਹੁੰਚੇ ਨੇ। ਅੱਜ ਧੂਰੀ ਪਹੁੰਚਣ ਦਾ ਮੁੱਖ ਕਾਰਨ ਕੁਛ ਸਰ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਸਰ।
ਅੱਜ ਧੂਰੀ ਪਹੁੰਚੇ ਹੋ ਜੀ, ਅੱਜ ਮੁੱਖ
ਅੱਜ ਇੱਕ ਧੂਰੀ ਦੇ ਵਿੱਚ ਇੱਕ ਧਾਰਮਿਕ ਪ੍ਰੋਗਰਾਮ ਸੀਗਾ ਜਿੱਥੇ ਮੈਂ ਆਉਣਾ ਸੀਗਾ, ਕਿਉਂਕਿ ਉੱਥੇ ਦੀ ਜਿਹੜੀ ਸੰਸਥਾ ਹੈ ਉਹ ਸਾਰੀ ਸੁਨਾਮ ਦੀ ਹੈ। ਉਹ ਸਾਂਝਾ ਪ੍ਰੋਗਰਾਮ ਇੱਥੇ ਧੂਰੀ ਦੇ ਵਿੱਚ ਉਹਨਾਂ ਦਾ ਆਸ਼ਰਮ ਬਣਿਆ ਉੱਥੇ ਸੀ। ਤੇ ਦੂਜਾ ਸੀਗਾ ਇਹ ਮੈਂ ਇਹ ਸਾਰੇ ਮੇਰੇ ਪਰਿਵਾਰ ਨੇ, ਪੁਰਾਣੀ ਮੇਰੀ ਇਹਨਾਂ ਨਾਲ ਸਾਂਝ ਹੈ ਤੇ ਇਹਨਾਂ ਨੂੰ ਮਿਲਣਾ ਸੀ। ਤੇ ਕੁਛ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੀ ਸਾਡੀ ਸੋਸ਼ਲ ਮੀਡੀਆ ਦੀ ਟੀਮ ਹੈ ਪੰਜਾਬ ਦੀ, ਉਹਦੇ ਵਿੱਚ ਸਾਡੇ ਕੁਛ ਭਰਾ ਜਿਹੜੇ ਸੀਗੇ ਉਹਨਾਂ ਨੂੰ ਅਸੀਂ ਡਿਊਟੀ ਜ਼ਿੰਮੇਵਾਰੀ ਲਾਈ ਹੈ ਉਹਨਾਂ ਦੀ। ਸਾਡੇ ਜਿਵੇਂ ਇੱਥੋਂ ਰੋਹਿਤ ਜੀ ਨੇ, ਉਹਨਾਂ ਨੂੰ ਧੂਰੀ ਦਾ ਪ੍ਰਧਾਨ ਲਾਇਆ ਸੋਸ਼ਲ ਮੀਡੀਆ ਟੀਮ ਦਾ। ਤੇ ਦੂਜਾ ਸਾਡੇ ਗੁਰਦੀਪ ਭੁੱਲਰ ਜੀ ਨੇ, ਉਹਨਾਂ ਨੂੰ ਜਨਰਲ ਸੈਕਟਰੀ ਜ਼ਿਲ੍ਹੇ ਦੇ ਵਿੱਚ ਲਾਇਆ ਸੰਗਰੂਰ ਜ਼ਿਲ੍ਹੇ ਦਾ। ਔਰ ਸਾਡੇ ਭਰਾ ਸਨੀ ਜੀ, ਸੰਦੀਪ ਸਨੀ ਜੀ, ਉਹਨਾਂ ਨੂੰ ਸੈਕਟਰੀ ਲਾਇਆ ਜ਼ਿਲ੍ਹੇ ਦੇ ਵਿੱਚ। ਤੇ ਇਹਨਾਂ ਨੂੰ ਪਾਰਟੀ ਨੇ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ, ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਤੇ ਮੀਡੀਆ ਟੀਮ ਵੱਲੋਂ ਮੇਰੀ ਡਿਊਟੀ ਲੱਗੀ ਸੀ ਕਿ ਮੈਂ ਆ ਕੇ ਇਹਨਾਂ ਦਾ ਮਾਣ ਸਨਮਾਨ ਕਰਾਂ, ਇਹਨਾਂ ਨੂੰ ਜਿਹੜਾ ਨਿਯੁਕਤੀ ਲੈਟਰ ਹੈ ਉਹ ਵੀ ਦੇਵਾਂ ਤੇ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਲਈ ਕਿਸ ਤਰੀਕੇ ਨਾਲ ਕੰਮ ਕਰਨਾ ਅਸੀਂ ਨੇ ਕਾਂਗਰਸ ਪਾਰਟੀ ਦੇ ਲਈ, ਉਹਦੇ ਲਈ ਇਹਨਾਂ ਨੂੰ ਅਸੀਂ ਦਿਸ਼ਾ ਨਿਰਦੇਸ਼ ਦੇ ਸਕੀਏ ਤਾਂ ਜੋ ਪਾਰਟੀ ਦੇ ਲਈ ਇਹ ਜ਼ਿੰਮੇਵਾਰੀ ਨਾਲ ਕੰਮ ਵੀ ਕਰ ਸਕਣ ਤੇ ਜਿਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਨੂੰ ਲਾਹਾ ਵੀ ਹੋਵੇ ਤੇ ਜਿਹੜੇ ਸਾਡੇ ਭਰਾ ਨੂੰ ਅਹੁਦਾ ਮਿਲਿਆ ਇਹਨਾਂ ਦੀ ਇੱਕ ਲੋਕਾਂ ਦੇ ਵਿੱਚ ਚੰਗੀ ਪਹਿਚਾਣ ਬਣ ਸਕੇ, ਲੋਕਾਂ ਦੇ ਵਿੱਚ ਅੱਗੇ ਹੋ ਕੇ ਕੰਮ ਕਰ ਸਕਣ। ਤੇ ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ ਗੱਲ ਕਹਿਣਾ, ਜਿਹੜਾ ਵੀ ਬੰਦਾ ਅੱਜ ਪਾਰਟੀ ਦੇ ਲਈ ਕੰਮ ਕਰ ਰਿਹਾ, ਕਾਂਗਰਸ ਦੇ ਲਈ ਕੰਮ ਕਰ ਰਿਹਾ, ਜਾਂ ਜਿਹੜੇ ਵੀ ਬੰਦੇ ਮੇਰੇ ਧਿਆਨ ਦੇ ਵਿੱਚ ਨੇ ਕੰਮ ਕਰ ਰਹੇ ਨੇ, ਪਰਮਾਤਮਾ ਭਲੀ ਕਰੇ, ਚੰਗਾ ਸਮਾਂ ਆ ਰਿਹਾ ਸਤਾਈ ਦੇ ਵਿੱਚ। ਇਹ ਨਹੀਂ ਹੈ ਵੀ ਇਹ ਬੰਦੇ ਜਿਹੜੇ ਇਕੱਲੇ ਕੰਮ ਕਰਨ ਲਈ ਨੇ, ਉਹ ਚੌਧਰਾਂ ਵੀ ਇਹਨਾਂ ਲੋਕਾਂ ਕੋਲ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਸਰਕਾਰ ਦਾ ਇਹ ਹਿੱਸਾ ਹੋਣਗੇ ਮੇਰੇ ਭਰਾ, ਤੇ ਸਰਕਾਰ ਦੇ ਵਿੱਚ ਤੂਤੀ ਬੋਲਣੀ ਹੈ ਇਹਨਾਂ ਦੀ, ਇਹਦੇ ਲਈ ਜ਼ਿੰਮੇਵਾਰ ਮੈਂ ਹਾਂ।
ਭਾਈ ਜਸਵਿੰਦਰ ਸਿੰਘ ਧੀਮਾਨ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਭਾਈ ਹਰਪ੍ਰੀਤ ਸਿੰਘ ਧੀਮਾਨ ਜਿੰਦਾਬਾਦ,
ਸਰ, ਸਰਕਾਰਾਂ ਕਹਿੰਦੇ ਨੇ ਵੀ ਇਹਨਾਂ ਦਾ ਮਾਨ ਸਨਮਾਨ ਮਿਲੂ, ਜਿਵੇਂ ਹੁਣ ਸਰਕਾਰ ਚੱਲ ਰਹੀ ਹੈ, ਪੁ- ਪੁਰਾਣੇ ਭਮੱਕੜ ਦੀ ਜਿਹੜੇ ਅੱਜ ਨਾਰਾਜ਼ ਬੈਠੇ ਨੇ ਆਮ ਆਦਮੀ ਪਾਰਟੀ ਤੋਂ, ਇਹਨਾਂ ਨੂੰ ਤਾਂ ਨੀ ਨਾਰਾਜ਼ ਕਰਦੇ ਜੀ?
ਜਿੰਦਾਬਾਦ ਜਿੰਦਾਬਾਦ।
ਬਾਈ ਜੀ, ਸਾਡਾ ਵੀ ਪੁਰਾਣਾ ਇਤਿਹਾਸ ਹੈ, ਪੰਦਰਾਂ ਸਾਲ ਅਸੀਂ ਵਿਧਾਨ ਸਭਾ ਦੇ ਅੰਦਰ ਰਹੇ ਹਾਂ, ਤਿੰਨ ਵਾਰੀ ਐਮ ਐਲ ਏ ਬਣੇ। ਸਾਡਾ ਕੋਈ ਵੀ ਸ਼ਖਸ ਇਹ ਗੱਲ ਮੈਂ ਪਹਿਲਾਂ ਕਿਉਂ ਕਿਹਾ ਵੀ ਮੈਂ ਨਿੱਜੀ ਤੌਰ ਤੇ ਕਹਿ ਰਿਹਾ, ਪਹਿਲਾਂ ਵੀ ਸਾਡਾ ਕੋਈ ਸ਼ਖਸ ਇਹ ਨਹੀਂ ਕਹਿ ਸਕਦਾ ਵੀ ਧੀਮਾਨ ਨੇ ਕਿਸੇ ਆਪਦੇ ਬੰਦੇ ਦੀ ਪਿੱਠ ਲੱਗਣ ਦਿੱਤੀ ਹੈ। ਮੈਂ ਅੱਜ ਵੀ ਨਿੱਜੀ ਤੌਰ ਤੇ ਕਿਹਾ ਕਿ ਇਹਨਾਂ ਨੂੰ ਅਗਰ ਮੈਂ ਚਿੱਠੀਆਂ ਦੇਣ ਆਇਆ ਨਾ, ਇਹ ਚਿੱਠੀਆਂ ਦਾ ਮਤਲਬ ਇਹ ਆ ਵੀ ਮੇਰੇ ਹੱਥ ਨਾਲ ਦਿੱਤੀਆਂ ਗਈਆਂ ਨੇ, ਤਾਂ ਇਹਦੀ ਜ਼ਿੰਮੇਵਾਰੀ ਮੇਰੀ ਹੈ, ਇਹਦੇ ਲਈ ਧੀਮਾਨ ਖੜ੍ਹੇ ਆ ਇਹਨਾਂ ਦੇ, ਮੈਂ ਖੜੂ ਇਹਨਾਂ ਦੇ। ਤੇ ਜਿਹੜੀ ਤੁਸੀਂ ਭਮੱਕੜਾਂ ਦੀ ਗੱਲ ਕਰਦੇ ਹੋ ਨਾ, ਉਹ ਵਿਚਾਰੇ ਭਮੱਕੜ ਸੀ, ਹਵਾ 'ਚ ਸੀਗੇ, ਝੂਠ ਬੋਲ ਕੇ ਸਰਕਾਰ ਬਣਾ ਗਏ, ਉਹਨਾਂ ਨਾਲ ਜਜ਼ਬਾਤਾਂ ਨਾਲ ਵੀ ਖੇਡਿਆ। ਉਹ ਵਿਚਾਰੇ ਭਮੱਕੜ ਜਿਹੜੇ ਤੁਸੀਂ ਦੱਸਦੇ ਹੋ ਮੇਰੇ ਸੰਪਰਕ 'ਚ ਨੇ, ਮੈਂ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਨਾਲ ਜੀ ਆਇਆਂ ਨੂੰ ਕਹਿਣਾ, ਮੈਂ ਖੜ੍ਹਾ ਉਹਨਾਂ ਲਈ, ਮੈਂ ਖੜੂ ਉਹਨਾਂ ਲਈ, ਆਉਣ ਮੇਰੇ ਕੋਲ, ਮੈਂ ਡਟ ਕੇ ਖੜੂ ਉਹਨਾਂ ਦੇ ਲਈ।
ਲੁਧਿਆਣੇ ਜਿਹੜੀ ਜਿਮਨੀ ਚੋਣ ਚੱਲ ਰਹੀ ਹੈ, ਉੱਥੇ ਪੂਰੀ ਆਮ ਆਦਮੀ ਪਾਰਟੀ ਬੈਠੀ ਆ, ਕਿਵੇਂ ਦੇਖਦੇ ਹੋ ਉੱਥੇ?
ਉਹ ਦੇਖੋ, ਜਦੋਂ ਕੋਈ ਇਲੈਕਸ਼ਨ ਹੁੰਦੀ ਆ, ਹਰ ਕਿਸੇ ਪਾਰਟੀ ਨੇ ਆਪਣਾ ਦਮਖਮ ਲਾਉਣਾ ਹੁੰਦਾ, ਪਰ ਤੇਈ ਤਰੀਕ ਨੂੰ ਜਿਹੜਾ ਰਿਜ਼ਲਟ ਹੈ ਨਾ, ਉਹ ਆਸ਼ੂ ਜੀ ਵਿਧਾਨ ਸਭਾ 'ਚ ਬੈਠੇ ਹੋਣਗੇ ਜਾ ਕੇ, ਉਹ ਜਿੱਤਣਗੇ ਇਲੈਕਸ਼ਨ, ਬੜੇ ਵਧੀਆ ਮਾਰਜਨ ਨਾਲ ਜਿੱਤ ਕੇ ਆਵਾਂਗੇ ਅਸੀਂ, ਕਿਉਂਕਿ ਲੋਕਾਂ ਨੂੰ ਇਹਨਾਂ ਦੇ ਝੂਠ ਦਾ, ਲੋਕਾਂ ਨੂੰ ਇਹਨਾਂ ਦੇ ਜਿਹੜੇ ਝੂਠੇ ਦਿਖਾਵੇ ਸੀ ਉਹ ਲੋਕਾਂ ਸਾਹਮਣੇ ਖੁੱਲ੍ਹ ਗਏ, ਪਰਦਾ ਫਾਸ਼ ਹੋ ਗਿਆ ਤੇ ਹੁਣ ਦੁਬਾਰੇ ਲੋਕ ਇਹਨਾਂ ਤੇ ਭਰੋਸਾ ਨਹੀਂ ਕਰਦੇ।
ਸਤਾਈ ਦੀ ਤਿਆਰੀ ਫਿਰ ਕਿੱਥੋਂ ਚੱਲ ਰਹੀ ਹੈ ਜੀ?
ਸਤਾਈ ਦੀ ਪਰਮਾਤਮਾ ਭਲੀ ਕਰੇ, ਸੁਨਾਮ ਤੋਂ ਇਲੈਕਸ਼ਨ ਲੜਾਂਗੇ ਤੇ ਜਿਸ ਤਰ੍ਹਾਂ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ, ਜਿਸ ਤਰ੍ਹਾਂ ਦੇ ਨਾਲ ਸਾਡਾ ਕਾਂਗਰਸ ਨੂੰ ਲੋਕ ਪਿਆਰ ਕਰ ਰਹੇ ਨੇ, ਤੇ ਪਰਮਾਤਮਾ ਭਲੀ ਕਰੂ, ਸਰਕਾਰ ਵੀ ਬਣਾਵਾਂਗੇ ਤੇ ਸੁਨਾਮ ਵੀ ਫਤਿਹ ਕਰਾਂਗੇ ਅਗਲੀ ਵਾਰ।
ਤੇ ਵੱਡੇ ਧੀਮਾਨ ਸਾਹਿਬ ਕਦੋਂ ਆ ਰਹੇ ਨੇ ਫਿਰ?
ਦੇਖੋ, ਉਹਨਾਂ ਨੇ ਉਹਨਾਂ ਦੇ ਥੋੜ੍ਹਾ ਜਿਹਾ ਕੋਈ ਆਈਜ਼ ਦਾ ਇਸ਼ੂ ਸੀਗਾ, ਆਪਰੇਟ ਕਰਾਇਆ ਹੋਇਆ ਗਾ, ਆਹ ਗਰਮੀ ਨਿਕਲ ਜਾਣ ਤੋਂ ਥੋੜ੍ਹਾ ਜਿਹਾ ਹਜੇ ਉਹਨਾਂ ਡਾਕਟਰ ਰੈਸਟ ਦੱਸਿਆ ਉਹਨਾਂ ਨੂੰ, ਤੇ ਦਸਵੇਂ ਗਿਆਰ੍ਹਵੇਂ ਮਹੀਨੇ 'ਚ ਉਹ ਵੀ ਤੁਹਾਡੀ ਜਨਤਾ 'ਚ ਤੁਹਾਡੇ 'ਚ ਹਾਜ਼ਰ ਹੋਣਗੇ।
ਬਹੁਤ ਬਹੁਤ ਧੰਨਵਾਦ। ਹਰਪ੍ਰੀਤ ਜੀ, ਨਵੀਆਂ ਨਿਯੁਕਤੀਆਂ ਮਿਲੀਆਂ ਨੇ ਤੁਹਾਡੀ ਅਗਵਾਈ ਦੇ ਵਿੱਚ, ਕੀ ਕਹੋਗੇ ਉਹਨਾਂ ਨੂੰ?
ਮੈਂ ਜੀ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਤੇ ਸਾਡੀ ਕਾਂਗਰਸ ਪਾਰਟੀ ਦੇ ਜਿਵੇਂ ਕਹਿੰਦੇ ਨੇ ਪਰਿਵਾਰ ਵਿੱਚ ਵਾਧਾ ਹੋਇਆ, ਸਾਡੇ ਰੋਹਿਤ ਨੂੰ ਤੇ ਗੁਰਦੀਪ ਭੁੱਲਰ ਨੂੰ, ਸਨੀ ਜੀ ਨੂੰ ਇੱਥੋਂ ਅਸੀਂ ਬਾਈ ਜੀ ਨੇ, ਧੀਮਾਨ ਸਾਹਿਬ ਨੇ ਨਿਯੁਕਤੀਆਂ ਦਿੱਤੀਆਂ ਨੇ। ਸੋ ਮੈਂ ਤਾਂ ਇਹਨਾਂ ਨੂੰ ਵਧਾਈਆਂ ਦਿੰਦਾ ਕਿ ਬਹੁਤ ਤਕੜੇ ਹੋ ਕੇ ਅੱਗੇ ਕਾਂਗਰਸ ਪਾਰਟੀ ਲਈ ਸਾਡਾ ਇਹ ਪ੍ਰਚਾਰ ਕਰਨ ਔਰ ਆਪਣੀ ਮਿਹਨਤ ਕਰਨ ਤੇ ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਤੁਹਾਡਾ ਜਨਮ ਦਿਨ ਵੀ ਹੈ ਤੇ ਨਵੀਂ ਜ਼ਿੰਮੇਵਾਰੀ ਮਿਲੀ ਹੈ, ਕਿਵੇਂ ਲੱਗ ਰਿਹਾ ਜੀ?
ਮੁਬਾਰਕਾਂ ਜੀ, ਵਧੀਆ ਲੱਗ ਰਿਹਾ ਜੀ।
ਇਸ ਮੌਕੇ ਤੇ ਕੀ ਕਹੋਗੇ?
ਇਸ ਮੌਕੇ 'ਤੇ ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਮੇਰੇ ਮੇਰੇ ਵੱਲੋਂ ਜਿਹੜੇ ਸੁਰਿੰਦਰ ਸਿੰਘ ਜੀ ਧੀਮਾਨ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ। ਅਤੇ ਸਾਡੇ ਯੂਥ ਜੀ, ਯੂਥ ਸੈਕਟਰੀ ਹਲਕੇ ਧੂਰੀ ਦੇ ਹਰਪ੍ਰੀਤ ਸਿੰਘ ਧੀਮਾਨ ਜੀ, ਉਹਨਾਂ ਨੇ ਉਹਨਾਂ ਦੇ ਥਰੂ ਆਪਾਂ ਨੂੰ ਇਹ ਚੀਜ਼ ਉਹਨਾਂ ਦੇ ਆਸ਼ੀਰਵਾਦ ਨਾਲ ਆਪਾਂ ਉਰੇ ਪਹੁੰਚੇ ਹਾਂਜੀ। ਬਾਕੀ ਆਉਣ ਵਾਲੇ ਟਾਈਮ 'ਚ ਜੀ ਮੈਂ ਬਾਈ ਨੂੰ ਕਾਮਯਾਬ ਕਰਾਂਗੇ ਜੀ, ਵੱਧੋ ਵੱਧ ਹਾਂ ਜੀ, ਵੱਧੋ ਵੱਧ ਕਾਮਯਾਬ ਕਰਾਂਗੇ ਜੀ, ਚੜ੍ਹਦੀ ਕਲਾ ਵਿੱਚ ਰਹੇ ਜੀ।
ਇਹ ਇਹ ਤੋਹਫਾ ਹੈ ਜਨਮ ਦਿਨ ਦਾ ਇਹਨੂੰ।
Thank you.
ਜਿਹੜੀ ਜ਼ਿੰਮੇਵਾਰੀ ਮਿਲੀ ਹੈ ਆਪਦੇ ਸਾਥੀਆਂ ਨੂੰ ਕੀ ਕਹੋਗੇ?
ਮੈਂ ਸਾਥ ਨੂੰ ਐਂ ਕਹੂੰਗਾ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜ਼ਰੂਰਤ ਹੈ ਦੱਸੋ ਜੀ, ਮੈਂ ਮੈਂ ਹਾਜ਼ਰ ਹਾਂ। ਮੈਂ ਅਸੀਂ ਇੱਕ ਨੰਬਰ ਲਾਂਚ ਕਰਾਂਗੇ ਜੀ, ਉਹਦੇ ਵਿੱਚ ਸਾਨੂੰ ਸਾਡਾ ਇੱਕ ਕੋਈ ਵੀ ਲੋੜ ਹੋਵੇ ਅੰਦਰ ਧੂਰੀ ਹਲਕੇ 'ਚ ਕਿਤੇ ਵੀ ਚੀਜ਼ ਲੋੜ ਹੋਵੇ ਸਾਨੂੰ ਫੋਨ ਕਰੋ, ਅਸੀਂ ਹਾਜ਼ਰ ਹਾਂ।
ਹਾਂਜੀ ਭੁੱਲਰ ਸਾਹਿਬ, ਆਇਓ ਅੱਗੇ ਫਿਰ।
ਹਾਂਜੀ ਹਾਂਜੀ।
ਕੀ ਕਹੋਗੇ, ਅੱਜ ਤੁਹਾਨੂੰ ਨਵੀਂ ਜ਼ਿੰਮੇਵਾਰੀ ਮਿਲੀ ਹੈ?
ਅੱਜ ਜੋ ਸਾਨੂੰ ਜ਼ਿੰਮੇਵਾਰੀ ਮਿਲੀ ਆ ਹ- ਆਪਣੇ ਹਰਪ੍ਰੀਤ ਮਾਨ ਜੀ ਵੱਲੋਂ ਤੇ ਜਸਵਿੰਦਰ ਧੀਮਾਨ ਜੀ ਵੱਲੋਂ ਤੇ ਕਾਂਗਰਸ ਪਾਰਟੀ ਦੇ ਵੱਲੋਂ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਮੈਂ ਆਪਣੀ ਇਹ ਜਿਹੜੀ ਜ਼ਿੰਮੇਵਾਰੀ ਆ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਵਾਂਗਾ। ਜੋ ਵੀ ਮੈਨੂੰ ਇਹ ਕਹਿਣਗੇ ਮੈਂ ਇਹਨਾਂ ਨਾਲ ਸਿਰ ਮੱਥੇ ਆ ਜੀ। ਦਿਨ ਰਾਤ ਕਰਕੇ ਆਪਣੀ ਮਿਹਨਤ ਕਰਕੇ ਕਾਂਗਰਸ ਪਾਰਟੀ ਨੂੰ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਜਿੱਤ ਕੇ ਪ੍ਰਾਪਤ ਕਰਕੇ ਰਹਾਂਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਜੀ।
ਕੀ ਕਹੋਗੇ ਅੱਜ ਨਵੀਂ ਜ਼ਿੰਮੇਵਾਰੀ ਤੇ?
ਨਵੀਂ ਜ਼ਿੰਮੇਵਾਰੀ 'ਤੇ ਇਹੀ ਕਹਿਣਾ ਚਾਹੁੰਦਾ ਜੀ, ਮੈਂ ਆਪਣੇ ਵੱਡੇ ਭਰਾ ਜਸਵਿੰਦਰ ਧੀਮਾਨ ਅਤੇ ਵੱਡੇ ਭਰਾ ਹਰਪ੍ਰੀਤ ਧੀਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅਤੇ ਬਸ ਇਹਨਾਂ ਨੇ ਮੈਨੂੰ, ਇਹਨਾਂ ਦਾ ਇਹੀ ਧੰਨਵਾਦ ਹੈ ਜੋ ਮੈਨੂੰ ਇਸ ਲਾਇਕ ਸਮਝਿਆ ਵੀ ਇਹਨਾਂ ਨੇ ਮੈਨੂੰ ਇਹ ਸੇਵਾ ਦਿੱਤੀ ਹੈ। ਅਤੇ ਮੈਂ ਇਹੀ ਚਾਹੂੰਗਾ ਜੀ, ਬਸ ਆਪਣੇ ਤਨੋਂ ਮਨੋਂ ਧਨੋਂ ਜਿੰਨਾ ਵੀ ਹੋ ਸਕੇ ਕਾਂਗਰਸ ਪਾਰਟੀ ਲਈ ਮਿਹਨਤ ਕਰੂੰਗਾ ਜੀ। ਅਤੇ ਸਾਰਿਆਂ ਨਾਲੋਂ ਵੱਡੀ ਖੁਸ਼ੀ ਸਾਨੂੰ ਉਦੋਂ ਹੋਊਗੀ ਜਦੋਂ ਸਾਡਾ ਭਰਾ ਕਾਮਯਾਬ ਹੋਵੇ ਅਤੇ ਹਲਕੇ ਵੱਲੋਂ ਸੀਟ ਮਿਲ ਗਈ ਅਤੇ ਸੀਟ ਵੱਲੋਂ ਅਸੀਂ ਜਿੱਤ ਹੋਊਗੀ।
ਸਾਡੇ ਅਦਾਰੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ, ਨਵੀਆਂ ਨਿਯੁਕਤੀਆਂ ਮਿਲੀਆਂ ਨੇ ਜਿਹੜੀਆਂ, ਪਰਮਾਤਮਾ ਇਹਨਾਂ ਨੂੰ ਤਰੱਕੀਆਂ ਦੇਵੇ।
ਆ ਜਾ, ਆ ਜਾ, ਆ ਜਾ।
ਆ ਲਿਆਓ।
ਇੱਧਰ।